ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਰੂਪਨਗਰ ਦੀ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਨਿਪਟਾਰਾ ਕੈਬਨਿਟ ਮੰਤਰੀ ਰਵਜੋਤ ਸਿੰਘ ਨੇ ਕੀਤਾ ਹੈ। ਰੂਪਨਗਰ ਸ਼ਹਿਰ ਦੀ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਨਿਪਟਾਰਾ ਕਰਨ ਦਾ ਦਾਅਵਾ ਕਰਦੇ ਹੋਏ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਅੰਮ੍ਰਿਤ ਸਕੀਮ ਦੋ ਪੁਆਇੰਟ ਜ਼ੀਰੋ ਤਹਿਤ ਨਹਿਰੀ ਪਾਣੀ ਦੀ ਸਪਲਾਈ ਨੂੰ ਵਧਾਉਣ ਲਈ ਬਾਰਾਂ ਪੁਆਇੰਟ ਪਚੱਤਰ ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਇਸ ਮੌਕੇ ਤੇ ਡਾਕਟਰ ਰਵਜੋਤ ਸਿੰਘ ਨੇ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਹਲਕਾ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਵੱਲੋਂ ਰੋਪੜ ਸ਼ਹਿਰ ਦੇ ਪੀਣ ਵਾਲੇ ਪਾਣੀ ਦਾ ਮਸਲਾ ਧਿਆਨ ਵਿੱਚ ਲਿਆਂਦਾ ਗਿਆ ਸੀ, ਜਿਸ ਨੂੰ ਹੱਲ ਕਰਦਿਆਂ ਹੋਇਆਂ ਅੱਜ ਬਾਰਾਂ ਪੁਆਇੰਟ ਪਚੱਤਰ ਕਰੋੜ ਰੁਪਏ ਦੇ ਵੱਖ-ਵੱਖ ਪ੍ਰੋਜੈਕਟ ਸ਼ੁਰੂ ਕੀਤੇ ਜਾ ਰਹੇ ਹਨ। ਉਹਨਾਂ ਨੇ ਦੱਸਿਆ ਕਿ ਇਸ ਪ੍ਰੋਜੈਕਟ ਕੁੱਲ ਅੱਠ ਕਿਲੋਮੀਟਰ ਪਾਈਪਲਾਈਨ ਪਾਈ ਜਾਵੇਗੀ, ਜਿਸ ਵਿੱਚ ਰਾਈਜ਼ਿੰਗ ਮੇਨ ਦੋ ਪੁਆਇੰਟ ਦੋ ਕਿਲੋਮੀਟਰ ਅਤੇ ਹਾਊਸਿੰਗ ਕਨੈਕਸ਼ਨ ਹਜ਼ਾਰ ਨੰਬਰ ਹੋਣਗੇ। ਉਹਨਾਂ ਨੇ ਦੱਸਿਆ ਕਿ ਇਹ ਪ੍ਰੋਜੈਕਟ ਦਸੰਬਰ ਦੋ ਹਜ਼ਾਰ ਪੱਚੀ ਤੱਕ ਮੁਕੰਮਲ ਕੀਤਾ ਜਾਵੇਗਾ, ਜਿਸ ਨਾਲ ਸ਼ਹਿਰ ਵਾਸੀਆਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਯਕੀਨੀ ਮਿਲੇਗੀ ਤੇ ਆਉਣ ਵਾਲੇ ਕਈ ਸਾਲਾਂ ਤੱਕ ਪਾਣੀ ਦੀ ਸਪਲਾਈ ਐਦਾਂ ਹੀ ਮਿਲਦੀ ਰਹੇਗੀ। ਇਸ ਮੌਕੇ ਤੇ ਹਲਕਾ ਵਿਧਾਇਕ ਰੂਪਨਗਰ ਐਡਵੋਕੇਟ ਦਿਨੇਸ਼ ਚੱਢਾ ਨੇ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਰੋਪੜ ਸ਼ਹਿਰ ਨੂੰ ਜਿੰਨਾ ਪਾਣੀ ਉੱਨੀ ਸੌ ਬਾਨਵੇਂ 'ਚ ਨਹਿਰ ਤੋਂ ਪੀਣ ਲਈ ਮਿਲਦਾ ਸੀ, ਓਨਾ ਹੀ ਅੱਜ ਮਿਲਦਾ ਹੈ, ਭਾਵੇਂ ਇਹਨਾਂ ਤੇਤੀ ਸਾਲਾਂ ਵਿੱਚ ਸ਼ਹਿਰ ਦੀ ਆਬਾਦੀ ਕਈ ਗੁਣਾ ਵਧੀ ਹੈ। ਹਲਕਾ ਵਿਧਾਇਕ ਨੇ ਕਿਹਾ ਕਿ ਇਸ ਪ੍ਰੋਜੈਕਟ ਦਾ ਪੂਰਾ ਹੋਣ ਨਾਲ ਰੂਪਨਗਰ ਸ਼ਹਿਰ ਤੇ ਬੇਅੰਤ ਨਗਰ, ਨਿਊ ਹਰਗੋਬਿੰਦ ਨਗਰ, ਗਿਆਨੀ ਜੈਲ ਸਿੰਘ ਨਗਰ, ਜਗਜੀਤ ਸਿੰਘ ਨਗਰ, ਪਾਵਰ ਕਲੋਨੀ ਨਜ਼ਦੀਕ ਗੁਰਦੁਆਰਾ ਭੱਠਾ ਸਾਹਿਬ ਆਦਿ ਦੇ ਇਲਾਕਿਆਂ ਨਿਵਾਸੀਆਂ ਨੂੰ ਪਾਣੀ ਦੀ ਸਪਲਾਈ ਦੀ ਸਹੂਲਤ ਪ੍ਰਦਾਨ ਕੀਤੀ ਜਾਵੇਗੀ। ਇਸ ਦੌਰਾਨ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਹਲਕਾ ਵਿਧਾਇਕ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਨਾਲ ਲੈ ਕੇ ਆਈਆਈਟੀ ਰੋਡ ਤੇ ਖੜੇ ਪਾਣੀ ਨੂੰ ਹੱਲ ਲਈ ਚਰਚਾ ਕੀਤੀ ਤੇ ਮੌਕੇ ਦਾ ਦੌਰਾ ਕਰ ਰਹੀ ਇਸ ਸਮੱਸਿਆ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ। ਜਦਕਿ ਇਸ ਦੌਰਾਨ ਠੇਕੇ ਤੇ ਨਗਰ ਨਗਰ ਕੌਂਸਲ ਅਧੀਨ ਕੰਮ ਕਰਦੇ ਮੁਲਾਜ਼ਮਾਂ ਨੇ ਵੀ ਕੈਬਨਿਟ ਮੰਤਰੀ ਅੱਗੇ ਉਹਨਾਂ ਨੂੰ ਪੱਕਾ ਕਰਨ ਦੀ ਮੰਗ ਰੱਖੀ ਤੇ ਆਪਣੀ ਸਮੱਸਿਆਵਾਂ ਦੱਸੀਆਂ।
ਜਾਰੀ ਹੈ ਤੇ ਮੈਂ ਸਭ ਤੋਂ ਪਹਿਲਾਂ ਸਾਡੇ ਸੀਐਮ ਸਾਹਿਬ, ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਵਧਾਈ ਦਿੰਦਾ ਤੇ ਨਾਲ ਹੀ ਸਾਡੇ ਐਮਐਲਏ ਸਾਹਿਬਾਨ ਤੇ ਰੋਪੜ ਦੇ, ਰੂਪਨਗਰ ਦੇ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ, ਮੁਬਾਰਕਬਾਦ। ਤੇ ਤਕਰੀਬਨ ਇਹ ਜਿਹੜਾ ਪ੍ਰੋਜੈਕਟ ਅਸੀਂ ਦੱਸਿਆ ਤੁਹਾਨੂੰ, ਅੱਜ ਸ਼ੁਰੂਆਤ ਕੀਤੀ ਹੈਗੀ ਆ, ਇਹ ਸਾਲ ਦੇ ਅੰਦਰ ਅੰਦਰ ਅਸੀਂ ਪੂਰਾ ਕਰਾਵਾਂਗੇ। ਜਿਹੜਾ ਟਾਰਗੇਟ ਸਾਡਾ ਹੈਗਾ ਦਸੰਬਰ ਪੱਚੀ ਹੈਗਾ ਤੇ ਕੋਸ਼ਿਸ਼ ਕਰਾਂਗੇ ਆਪਾਂ ਇਹ ਤੋਂ ਵੀ ਪਹਿਲਾਂ ਹੋ ਸਕੇ, ਕਿਉਂਕਿ ਬਹੁਤ ਸਮੇਂ ਤੋਂ ਜਿਹੜੀ ਕਿੱਲਤ ਸੀ, ਪਾਣੀ ਦੀ ਦਿੱਕਤ ਸੀਗੀ, ਉਹ ਅੱਜ ਪੂਰੀ ਹੋਣ ਜਾ ਰਹੀ ਹੈ। ਇਸ ਵਾਸਤੇ ਫਿਰ ਇੱਕ ਵਾਰ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਮੰਤਰੀ ਸਾਹਿਬ, ਇੱਕ ਸ਼ਹਿਰ ਦਾ ਸੀਵਰੇਜ।
ਡਾਕਟਰ ਰਵਜੋਤ ਜੀ, ਸਾਡੇ ਮੰਤਰੀ ਸਾਹਿਬ, ਅੱਜ ਸਾਨੂੰ ਸੌਗਾਤ ਦੇਣ ਲਈ ਆਏ ਆ। ਸਾਢੇ ਬਾਰਾਂ ਕਰੋੜ ਦੇ ਨਾਲ ਜਿਹੜਾ ਅੱਜ ਦੀ ਆਬਾਦੀ ਦੇ ਮੁਤਾਬਕ ਸ਼ਹਿਰ ਨੂੰ ਪਾਣੀ ਹੁਣ ਨਹਿਰ ਤੋਂ ਮਿਲੇਗਾ। ਦੋ ਕਿਲੋਮੀਟਰ ਸਪਲਾਈ ਲਾਈਨ ਜਿਹੜੀ ਪੈਣੀ ਹੈ ਨਹਿਰ ਤੋਂ, ਉਹ ਇਸ ਕਪੈਸਿਟੀ ਦੀ ਪੈਣੀ ਹੈ ਕਿ ਅੱਜ ਦੀ ਆਬਾਦੀ ਦੇ ਮੁਤਾਬਕ ਜਿਹੜਾ ਉਹ ਪਾਣੀ ਮਿਲੂਗਾ। ਸਿਰਫ ਅੱਜ ਦੀ ਆਬਾਦੀ ਦੇ ਮੁਤਾਬਕ ਨਹੀਂ, ਜਿਹੜਾ ਮਹਿਕਮੇ ਦਾ ਅੰਦਾਜ਼ਾ ਹੈ ਉਹ ਹੈ ਕਿ ਦੋ ਹਜ਼ਾਰ ਪਚਵੰਜਾ ਤੱਕ ਵੀ ਜਿਹੜੀ ਆਬਾਦੀ ਵਧਣੀ ਹੈ, ਉਦੋਂ ਤੱਕ ਵੀ ਪਾਣੀ ਪੂਰਾ ਕੀਤਾ ਜਾ ਸਕਦਾ। ਪਰ ਮੈਂ ਇਹ ਮੰਨਦਾ ਕਿ ਇਹ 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 ਟੈਕਨੀਕੈਲਿਟੀਜ਼ ਇਹ ਜਾਣਦੇ ਹੋਣਗੇ, ਪਰ ਘੱਟੋ ਘੱਟ ਅੱਜ ਦੇ ਮੁਤਾਬਕ ਸਾਨੂੰ ਪਾਣੀ ਜਿਹੜਾ ਇਹਦੇ ਨਾਲ ਜ਼ਰੂਰ ਪੂਰਾ ਮਿਲੇਗਾ। ਸ਼ਹਿਰ ਦੇ ਸਾਰੇ ਇਲਾਕਿਆਂ 'ਚ ਜਿਹੜੀ ਪੀਣ ਵਾਲੇ ਪਾਣੀ ਦੀ ਸਪਲਾਈ ਹੈ ਉਹ ਹੋਏਗੀ। ਇਸ ਤੋਂ ਬਿਨਾਂ ਦੋ ਕਿਲੋਮੀਟਰ ਤੋਂ ਬਿਨਾਂ ਅੱਠ ਕਿਲੋਮੀਟਰ ਜਿਹੜੀ ਪਾਈਪਲਾਈਨ ਹੈ ਉਹ ਸ਼ਹਿਰ ਦੇ ਵਿੱਚ ਵੀ ਹੋਰ ਪੈਣੀ ਹੈ। ਕਾਫੀ ਹੱਦ ਤੱਕ ਜਿਹੜੀ ਕਹਾਵਤ ਹੈ ਇਹ ਤੁਹਾਡਾ ਵੈਸੇ ਨੁਕਸਾਨ ਹੋਣਾ ਪੱਤਰਕਾਰਾਂ ਦਾ, ਤੁਸੀਂ ਲਿਖਦੇ ਆ ਵੀ ਡੁੱਬਣ ਲਈ ਪਾਣੀ ਹੈਗਾ ਪਰ ਪੀਣ ਲਈ ਹੈ ਨਹੀਂ। ਇਹ ਜਿਹੜੀ ਕਹਾਵਤ ਹੈ, ਇਹ ਖਤਮ ਹੋਣ ਜਾ ਰਹੀ ਹੈ। ਹੁਣ ਵੈਸੇ ਡੁੱਬਣ ਦੀ ਲੋੜ ਨਹੀਂ ਪੈਣੀ, ਕਿਉਂਕਿ ਪੀਣ ਲਈ ਪਾਣੀ ਸਾਨੂੰ ਐਨਫ ਮਿਲ ਜਾਣਾ।
ਤੇ ਨਹੀਂ, ਅ, ਅ, ਅਸੀਂ ਇਸ ਸਾਈਟ ਤੇ ਆਏ ਹੈਗੇ ਤੇ ਇੱਕ ਤਾਂ ਜਿਹੜਾ ਐਸਟੀਪੀ ਹੈਗਾ, ਉਹਦੀ ਅਪਗ੍ਰੇਡੇਸ਼ਨ ਦੀ ਬੜੀ ਲੋੜ ਹੈਗੀ, ਬੜੀ ਜ਼ਰੂਰਤ ਹੈ ਤੇ ਉਹ ਵੀ ਅ, ਅਸੀਂ ਉਹਨੂੰ ਛੇਤੀ ਅਪਗ੍ਰੇਡ ਕਰਾਵਾਂਗੇ। ਜਿਹੜੀ ਮੇਨ ਪ੍ਰੋਬਲਮ ਅੱਗੇ ਹੈਗੀ ਹੈ, ਜਿਹੜਾ ਕੀ ਕਹਿੰਦੇ ਇਹ ਇਹ- ਇਹਦਾ ਡਰੇਨੇਜ ਸਿਸਟਮ ਹੈਗਾ, ਉਹਨੂੰ ਕਿੱਥੇ ਪਾਸੇ ਪਾਣੀ ਪਾਣਾ ਹੈਗਾ, ਜਿੱਦਾਂ ਓਪਨ 'ਚ ਹੀ ਆ ਰਿਹਾ ਹੈਗਾ। ਤੇ ਪਹਿਲਾਂ ਗੱਲ ਚੱਲੀ ਸੀ ਜਦੋਂ ਐਸਟੀਪੀ ਲੱਗਿਆ ਸੀਗਾ, ਕਮੈਂਸ ਹੋਇਆ ਸੀਗਾ, ਤੇ ਕਿ ਅਸੀਂ ਆਪਾਂ ਖੇਤਾਂ ਨੂੰ ਦੇ ਦਾਂਗੇ, ਆਪਾਂ ਸੋਇਲ ਕੰਜ਼ਰਵੇਸ਼ਨ ਦੇ ਥਰੂ ਪ੍ਰਪੋਜ਼ਲ ਸੀਗਾ। ਪਰ ਉਹ ਵੀ ਅ, ਜਿਹੜੇ ਸਾਡੇ ਕਿਸਾਨ ਵੀਰ ਹੈਗੇ, ਉਹਨਾਂ ਦੀ ਵੀ ਡਿਮਾਂਡ ਇੰਨੀ ਜ਼ਿਆਦਾ ਨਹੀਂ ਹੈਗੀ ਜਿੰਨਾ ਪਾਣੀ ਇੱਥੇ ਆ ਰਿਹਾ ਹੈਗਾ। ਤੇ ਪ੍ਰਾਇੋਰਟੀ ਤੇ ਅਸੀਂ ਪਹਿਲਾਂ ਐਸਟੀਪੀ ਦੀ ਉਹਦੀ ਕਪੈਸਿਟੀ ਵਧਾ ਕੇ, ਉਹਨੂੰ ਵੱਡਾ ਕਰਕੇ, ਜਿਹੜਾ ਪਾਣੀ ਹੈਗਾ ਉਹਨੂੰ ਸਾਫ਼ ਕਰਕੇ, ਇਹਦਾ ਕੋਈ ਨਾ ਕੋਈ ਅਸੀਂ ਪੱਕਾ ਹੱਲ ਕੱਢਾਂਗੇ। ਐਮਐਲਏ ਸਾਹਿਬ ਨੇ ਦੱਸਿਆ ਕਿ ਬੜੀ ਦਿੱਕਤ, ਕਾਫੀ ਸਮੇਂ ਤੋਂ ਉੱਥੇ ਪਾਣੀ ਇਕੱਠਾ ਹੋ ਰਿਹਾ, ਖੜ੍ਹ ਰਿਹਾ। ਕੋਈ ਇੰਸਟੀਚਿਊਟ ਵੀ ਇੱਥੇ ਆਉਣਾ ਸੀਗਾ, ਕੋਈ ਆਰਮੀ ਦਾ ਕੋਈ ਸੀਗਾ, ਉਹ ਵੀ ਇੱਥੋਂ ਸ਼ਿਫਟ ਹੋ ਕੇ ਚਲਾ ਗਿਆ ਹੈਗਾ। ਤੇ ਡੈਫੀਨਿਟਲੀ ਇਹਦਾ ਕੋਈ ਨਾ ਕੋਈ ਪੱਕਾ ਹੱਲ ਕਰਾਂਗੇ, ਜਿੰਨਾ ਕਿ ਕਿਸੇ ਪਾਸੇ ਕੋਈ ਕਿਸੇ ਵੀ ਕਾਨੂੰਨ ਦੀ, ਚਾਹੇ ਐਨਜੀਟੀ ਵੱਲੋਂ ਚਾਹੇ ਪੰਜਾਬ ਪੋਲਿਊਸ਼ਨ ਕੰਟਰੋਲ ਵੱਲੋਂ ਕੋਈ ਉਲੰਘਣਾ ਨਾ ਹੋਵੇ।